ਇੱਕ ਯੂਨਾਈਟਿਡ ਅਕਾਲੀ ਦਲ ਇੱਕ ਮਈ ਉੱਨੀ ਸੌ ਪਚਾਸੀ ਨੂੰ ਬਾਬਾ ਜੋਗਿੰਦਰ ਸਿੰਘ ਨੇ ਬਣਾਇਆ, ਜਿਹਨੇ ਯੂਨਾਈਟਿਡ ਅਕਾਲੀ ਦਲ ਨੇ ਉੱਨੀ ਸੌ ਉਨਾਨਵੇਂ ਚ ਆ ਕੇ ਸਾਰੇ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਤੀਆਂ ਔਰ ਉਸ ਯੂਨਾਈਟਿਡ ਅਕਾਲੀ ਦਲ ਦੇ ਬੰਦੇ ਲਗਭਗ ਵੱਡੀ ਗਿਣਤੀ 'ਚ ਬੈਠੇ ਆ। ਪਾਰਟੀ ਸਰਦਾਰ ਮਾਨ ਦੀ ਅਗਵਾਈ ਚੱਲੀ। ਫਿਰ ਸਾਰਿਆਂ ਨੇ ਇਕੱਠੇ ਹੋ ਕੇ ਦੋ ਹਜ਼ਾਰ ਚੌਦਾਂ ਚ ਨਵੰਬਰ ਦੇ ਵਿੱਚ ਉਹੀ ਪਾਰਟੀ ਦਾ ਨਾਂ ਯੂਨਾਈਟਿਡ ਅਕਾਲੀ ਦਲ ਰੱਖ ਕੇ ਭਾਈ ਮੋਹਕਮ ਸਿੰਘ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਐਲਾਨ ਕੀਤਾ। ਉੱਥੇ ਅਸੀਂ ਸਾਰੇ ਪੁਰਾਣੇ ਬੰਦੇ ਬੋਲ ਕੇ ਆਏ। ਪੰਦਰਾਂ ਵਿੱਚ ਜਥੇਦਾਰ ਸੂਰਤ ਸਿੰਘ ਖਾਲਸਾ ਨੇ ਆਪਣੇ ਘਰੇ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਬੰਦੀ ਸਿੰਘਾਂ ਦੀ ਖਾਤਰ ਰਿਹਾਈ ਦਾ ਭੁੱਖ ਹੜਤਾਲ ਰੱਖ ਲਈ। ਇਹ ਮੈਂ ਤਾਂ ਗੱਲਾਂ ਸਪਸ਼ਟ ਕਰਦਾ ਕਿ ਬਹੁਤ ਸਾਰੇ ਬੰਦੇ ਨਵੇਂ ਤੇ ਪਤਾ ਨਹੀਂ ਹੁੰਦਾ ਗੱਲਾਂ ਦਾ। ਇਸ ਅਕਾਲੀ ਦਲ ਨੇ ਆਪ ਦੀ ਜਥੇਬੰਦੀ ਦਾਅ ਤੇ ਲਾਤੀ। ਉਹ ਦਾਅ ਤੇ ਕਦੋਂ ਜਥੇਬੰਦੀ ਲੱਗ ਗਈ ਤੇ ਹੋਰ ਜਥੇਬੰਦੀਆਂ ਵੀ ਆ ਗਈਆਂ, ਇਸ ਕਰਕੇ ਫੇਰ ਕੰਮ ਸਾਡਾ ਰੁਲ ਗਿਆ। ਉਹ ਅੱਜ ਫੇਰ ਥੋੜੇ ਸਮੇਂ ਬਾਅਦ ਅਸੀਂ ਇਕੱਤਰ ਹੋਏ ਆ। ਇਸ ਕਰਕੇ ਅੱਜ ਫੇਰ ਅਸੀਂ ਇਕੱਤਰ ਹੋਏ ਆ ਕਿ ਯੂਨਾਈਟਿਡ ਅਕਾਲੀ ਦਲ ਨੂੰ ਅਸੀਂ ਦੁਬਾਰੇ ਪੰਜਾਬ ਦੇ ਵਿੱਚ ਇਹਨੂੰ ਜਥੇਬੰਦ ਕਰਕੇ ਤੇ ਇੱਥੇ ਸਰਕਾਰ ਬਣਾਈਏ, ਜੋ ਸਤਨਾਮ ਸਿੰਘ ਮਨਾਵਾ ਤੇ ਰਾਹੋਂ ਸਾਹਿਬ ਗੱਲ ਬੋਲ ਕੇ ਗਏ ਸੀ। ਔਰ ਉਹੀ ਬੰਦੇ ਫੇਰ ਅੱਜ ਫੇਰ ਹਾਜ਼ਰ ਆ, ਜਿਹੜੇ ਬੰਦੇ ਮੈਂ ਬੜੇ ਲੰਮੇ ਸਮੇਂ ਤੋਂ ਵੇਂਹਦਾ ਆਇਆ ਕਿ ਇਹ ਨਹੀਂ ਡੋਲੇ। ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਨਮ ਦਿਨ ਤੇ ਵੀ ਆਖਿਆ ਸੀ ਕਿ ਹੰਭੇ ਨਹੀਂ। ਆ ਬੈਠਾ ਮੋਹਕਮ ਸਿੰਘ ਮਨਾਵੇਂ ਹੋਣੀ, ਗੁਰਦੀਪ ਸਿੰਘ ਹੰਭੇ ਨਹੀਂ। ਬਹੁਤ ਲੋਕ ਹੰਭ ਗਏ, ਇਹ ਨਹੀਂ ਹੰਭੇ। ਉਵੇਂ ਸ਼ਕਤੀ, ਉਵੇਂ ਸਾਰਾ ਕੰਮ। ਇਸ ਕਰਕੇ ਅੱਜ ਦੀ ਜੋ ਇਕੱਤਰਤਾ, ਇਹ ਨਾ ਸਮਝਿਓ ਕਿ ਅੱਜ ਜੋ ਅਹੁਦੇਦਾਰ ਐਲਾਨ ਕਰਤੇ ਗੱਲ ਮੁੱਕ ਗਈ। ਇਹ ਗੱਲ ਅੱਜ ਸ਼ੁਰੂ ਹੋਈ ਆ। ਪਾਰਟੀ 'ਚ ਹੋਰ ਬੰਦੇ ਇਕੱਠੇ ਕਰਕੇ ਪ੍ਰਧਾਨ ਕੋਈ ਵੀ ਬਣੇ, ਪ੍ਰਧਾਨ ਦੀ ਗੱਲ ਨਹੀਂ। ਅਸੀਂ ਛੇ ਮਹੀਨੇ ਬਰਗਾੜੀ ਮੋਰਚੇ 'ਚ ਖੂਨ ਡੋਲ੍ਹਿਆ ਖੂਨ, ਤੇ ਉੱਥੇ ਇਹ ਆਖਿਆ ਜਥੇਦਾਰ ਧਿਆਨ ਸਿੰਘ ਮੰਡ ਨੂੰ ਕਿ ਕਿਸੇ ਨੂੰ ਮੂਹਰੇ ਲਾ ਦੇ ਤੇ ਖੜਾ ਦੇ, ਪਾਰਟੀ ਇੱਕ ਕਰ ਦੇ, ਇਕੱਤਰ ਕਰ ਦੇ ਇਕੱਠੀ ਪਾਰਟੀ। ਉਹ ਬਹੁਤ ਪਾਰਟੀਆਂ ਸੀ ਨਾ ਹੋਈਆਂ, ਪਰ ਅੱਜ ਵੀ ਜਦੋਂ ਧਿਆਨ ਸਿੰਘ ਮੰਡ ਦੇ ਹੱਕ 'ਚ ਜਰਨੈਲ ਸਿੰਘ ਸਖੀਰੇ ਵਰਗੇ ਬਿਆਨ ਦਿੰਦੇ ਆ ਕਿ ਮੈਂ ਉਹ ਮਤਾ ਪੜੂਗਾ ਤੇ ਮੇਰਾ ਖੂਨ ਵੱਧਦਾ, ਮੈਂ ਕਿਹਾ ਸਾਰਾ ਕੁਝ ਮੁੱਕਿਆ ਨਹੀਂ, ਅਜੇ ਲੋਕ ਜਿਉਂਦੇ ਆ। ਇਹ ਕੁਝ ਵੀ ਹੋ ਜੇ, ਕਹਿੰਦੇ ਆ ਉਹ ਗੱਲਾਂ ਕਿ ਅਸੀਂ ਖੜੇ ਆ ਨਾਲ। ਇਹ ਖੜਨ ਵਾਲੇ ਬੰਦੇ ਆ ਸਾਰੇ ਬੈਠੇ, ਇਹਨਾਂ ਨੇ ਕਦੇ ਨਾ ਪੱਗ ਵਟਾਈ, ਨਾ ਇਹਨਾਂ ਨੇ ਧੜਾ ਬਦਲਿਆ ਮਾਂ ਦੇ ਪੁੱਤਾਂ ਨੇ, ਨਾ ਇਹ ਸਰਕਾਰ ਵਾਲੇ ਪਾਸੇ ਗਏ, ਉਸ ਪਾਸੇ ਟੱਕਰਾਂ ਔਰ ਲੈਂਦੇ ਆ ਰਹੇ ਆ। ਪ੍ਰੋਗਰਾਮ ਨਾਲ ਸਾਰੇ ਵੀਰੋ ਇਹ ਆ ਕਿ ਅਸੀਂ ਇਹਨਾਂ ਲੋਕਾਂ ਨੂੰ ਕਦੇ ਸੜਕ ਤੇ ਬਹਾਈ ਰੱਖਣਾ, ਇਹ ਕਦੇ ਪੁਤਲੇ ਫੂਕੀ ਜਾਣਗੇ, ਇਹ ਕਦੇ ਹਰ ਰੋਜ਼ ਉਹਦੇ ਦਫ਼ਤਰ ਮੂਹਰੇ ਖੜ ਕੇ ਕਦੇ ਕੈਪਟਨ ਦੇ ਦਾਰੂ ਪੀਣੇ ਦੇ, ਕਦੇ ਸੁਖਬੀਰ ਸਿੰਘ ਦੇ, ਕਦੇ ਭਗਵੰਤ ਸਿੰਘ ਮਾਨ ਦੇ ਡੀਸੀਆਂ ਮੂਹਰੇ ਖੜੇ ਰਹਿਣਗੇ। ਇਹੀ ਵੇਖੀ ਜਾਣਗੇ ਕਿ ਸ਼੍ਰੋਮਣੀ ਕਮੇਟੀ ਕਿਹਦੀ ਬਣ ਗਈ। ਅੱਜ ਫੇਰ ਉਹਨੇ ਆਪਦੀ ਮਰਜ਼ੀ ਨਾਲ ਬਿਆਨ ਦੇਤਾ ਗੜਗੱਜ ਨੇ, ਕਿਉਂਕਿ ਦਿੰਦਾ ਕਿਉਂ ਆ? ਦਿੰਦਾ ਇਉਂ ਆ ਕਿ ਉਹ ਵਾਰੀ-ਵਾਰੀ ਪੰਜ ਮੈਂਬਰੀ ਕਮੇਟੀ ਕਹਿੰਦੀ ਸੀ ਕਿ ਸਾਨੂੰ ਅਕਾਲ ਤਖਤ ਤੋਂ ਹੁਕਮ ਆਇਆ। ਉਹਨੇ ਆ ਕੇ ਤੇ ਇਹ ਪੰਗਾ ਨਾ ਪੈ ਜੇ, ਆਖਣ ਇਕੱਠੇ ਹੀ ਕਰ ਲਗੇ ਸਾਰੇ ਹੋ ਜੋ ਕਿ ਬਾਦਲ ਕਿਆਂ ਨੂੰ ਤਕੜੇ ਕਰ ਲਾ। ਉਹ ਬਣਾ ਕਦੇ ਸੁਖਬੀਰ ਸਿੰਘ ਬਾਦਲ ਦਾ ਲਾਣਾ ਇਹ ਤਕੜਾ ਨਹੀਂ ਹੋਊਗਾ। ਉਹਦਾ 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 ਕਾਰਨ ਕਿ ਉਹਦੇ ਮਗਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਖੜੀ ਆ। ਉਹਦਾ ਕਾਰਨ ਉਹਦੇ ਮਗਰ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਿਨਾਂ ਸੱਦੇ ਤੋਂ ਸੌਦੇ ਸਾਧ ਨੂੰ ਮਾਫ ਕਰਾਤਾ, ਛੇਵੇਂ ਪਾਤਸ਼ਾਹ ਦਾ ਇਤਿਹਾਸ ਬਦਲਿਆ। ਉਹ ਸੁਖਬੀਰ ਸਿੰਘ ਬਾਦਲ ਤੇ ਉਹਦੇ ਮਗਰ ਭਾਰਤੀ ਜਨਤਾ ਪਾਰਟੀ ਸਾਰੀ ਆ ਕੇ ਖੜ ਜੇ, ਇਹ ਨਹੀਂ ਕਦੇ ਆਉਣਗੇ। ਆ ਇਹਨਾਂ ਦੀ ਵਾਰੀ ਆ, ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਪਿਤਾ ਨੇ, ਸੁਜਾਨ ਸਿੰਘ ਵਰਗੇ ਚਾਚਿਆਂ ਨੇ, ਉਹ ਇਹਨਾਂ ਨੇ ਸੀਸ ਲਾਏ ਆ। ਇਹਨਾਂ ਦੀ ਵਾਰੀ ਆਉਣੀ ਆਉਣੀ ਆ। ਉਹ ਮੇਰੇ ਕਹਿਣ ਨਾਲ ਨਾ ਕੁਛ ਵਧਣਾ ਤੇ ਨਾ ਕੁਛ ਘਟਣਾ। ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਕਿ ਜਿਹੜਾ ਬੰਦਾ ਚੰਗਾ ਕੰਮ ਕਰਦਾ, ਉਹਨਾਂ ਦੀ ਵਾਰੀ ਨੂੰ ਕੋਈ ਰੋਕ ਨਹੀਂ ਸਕਦਾ। ਲੋਕਾਂ ਦੀ ਸ਼ਕਤੀ ਆ, ਪ੍ਰੈਸ ਦੀ ਸ਼ਕਤੀ ਆ, ਉਹ ਸ਼ਕਤੀ ਨੂੰ ਤੁਸੀਂ ਵਰਤਿਓ ਤੇ ਫਿਰ ਆਪਣੀ ਚੜ੍ਹਦੀ ਕਲਾ ਹੋਊ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।